ਲਓ ਵੀ ਸੱਜਣੋ, ਆਪਾਂ ਗਏ ਸੀ ਲੁਧਿਆਣੇ ਯੂਨੀਵਰਸਿਟੀ ਦੇ ਮੇਲੇ 'ਤੇ। ਉੱਥੇ ਐਗਰੀ ਜ਼ੋਨ ਵਾਲੇ, ਜੋ ਕਿ ਖੇਤੀਬਾੜੀ ਦੇ ਸੰਦ ਤਿਆਰ ਕਰਦੇ ਹਨ, ਪਤੰਦਰ ਨਵਾਂ ਹੀ ਤਰੀਕਾ ਬਣਾਈ ਬੈਠੇ ਸੀਗੇ ਆਪਣੀ ਸੰਦਾਂ ਦੀ ਮਸ਼ਹੂਰੀ ਕਰਨ ਵਾਸਤੇ ਅਤੇ ਨਾਲ ਨਾਲ ਪੈਸੇ ਵੀ ਇਕੱਠੇ ਕਰ ਰਹੇ ਸਨ। ਇਹ ਜਿਹੜੀ ਤੁਸੀਂ ਗੇਮ ਦੇਖ ਰਹੇ ਹੋ, ਇਹ ਗਲਾਸ ਰੱਖਦੇ ਸਨ ਤਿੰਨ ਲਾਈਨਾਂ ਦੇ ਵਿੱਚ ਮੇਜ਼ ਦੇ ਉੱਪਰ ਅਤੇ 30 ਰੁਪਈਆਂ ਦਾ ਕੂਪਨ ਕੱਟ ਕੇ ਤਿੰਨ ਗੇਂਦਾਂ ਦਿੰਦੇ ਸੀ। ਇਹ ਸਾਰੇ ਗਲਾਸ ਥੱਲੇ ਸੁੱਟਣੇ ਆ ਅਤੇ ਇਹਦੇ ਬਦਲੇ ਉਹ ਜਿਹੜਾ ਗਲਾਸ ਸਾਰੇ ਸੁੱਟ ਦਿੰਦਾ ਸੀ, 250 ਰੁਪਏ ਦਾ ਟਾਈਮ ਪੀਸ ਦਿੰਦੇ ਸੀ। ਸਾਰੇ ਗਲਾਸ ਤਾਂ ਕੋਈ ਬਿਰਲਾ ਹੀ ਸੁੱਟਦਾ ਸੀ, ਪਰ 30-30 ਰੁਪਈਏ ਹਰੇਕ ਤੋਂ ਲੈ ਕੇ ਪਤੰਦਰ ਬੜੀ ਵੱਡੀ ਰਾਸ਼ੀ ਇਕੱਠੀ ਕਰ ਰਹੇ ਸਨ। ਅਤੇ ਤੁਸੀਂ ਵੇਖ ਰਹੇ ਹੋ, ਲੋਕ ਵੀ ਮੇਲਾ ਦੇਖਣ ਦੇ ਨਾਲ ਨਾਲ ਇਹ ਐਗਰੀ ਜ਼ੋਨ ਵਾਲਿਆਂ ਦੀ ਪੈਸੇ ਇਕੱਠੇ ਕਰਨ ਦੀ ਖੇਡ ਵੀ ਬੜੇ ਉਚੇਚੇ ਢੰਗ ਨਾਲ ਦੇਖ ਰਹੇ ਸਨ ਅਤੇ ਇਸ ਵਿੱਚ 30 ਰੁਪਈਏ ਗਵਾ ਕੇ ਬਾਅਦ ਵਿੱਚ ਇੱਕ ਦੂਜੇ ਨੂੰ ਹੱਸ ਕੇ ਕਹਿੰਦੇ ਸਨ, ਮੈਂ ਇੱਧਰ ਮਾਰ ਗਿਆ, ਥੱਲੇ ਨਿਸ਼ਾਨਾ ਲਾਉਣਾ ਸੀ, ਮੈਥੋਂ ਕਾਹਲੀ 'ਚ ਇੱਧਰ ਵੱਜ ਗਿਆ, ਮੈਂ ਦੂਜੇ ਪਾਸੇ ਨਿਸ਼ਾਨਾ ਲਾਉਣਾ ਸੀ। ਸੋ 30 ਰੁਪਈਏ ਗੁੱਲ ਕਰਵਾ ਕੇ ਢੀਠ ਜਿਹਾ ਹੋ ਕੇ ਨਵੇਂ ਤੋਂ ਨਵੇਂ ਬਹਾਨੇ ਲੱਭ ਰਹੇ ਸੀ। ਬਾਕੀ ਐਗਰੀ ਜ਼ੋਨ ਵਾਲਿਆਂ ਦੇ ਵੀ ਸਦਕੇ ਜਾਈਏ, ਜਿਨ੍ਹਾਂ ਨੇ ਆਪਣੀ ਮਸ਼ਹੂਰੀ ਕਰਨ ਦੇ ਨਾਲ ਨਾਲ ਲੋਕਾਂ ਤੋਂ ਪੈਸੇ ਇਕੱਠੇ ਕਰਨ ਦਾ ਵੀ ਬੜਾ ਵਧੀਆ ਢੰਗ ਲੱਭਿਆ। ਸੋ ਕਹਿੰਦੇ ਹਨ ਕਿ ਅੱਜ ਕੱਲ੍ਹ ਤਾਂ ਤੇਜ਼ ਤਰਾਰ ਬੰਦਿਆਂ ਦਾ ਹੀ ਯੁੱਗ ਹੈ। ਸੋ ਇਸ ਤਰ੍ਹਾਂ ਜੱਟ ਭਰਾ ਇੱਕ ਦੂਸਰੇ ਤੋਂ ਬਾਅਦ ਲਿਆ, ਤੈਥੋਂ ਨਹੀਂ ਲੱਗਿਆ ਨਿਸ਼ਾਨਾ, ਮੈਂ ਲਾਉਣਾ, ਤੈਥੋਂ ਨਹੀਂ ਨਿਸ਼ਾਨਾ ਲੱਗਿਆ, ਮੈਂ ਸੁੱਟਦਾ ਗਲਾਸ ਸਾਰੇ। 30-30 ਰੁਪਈਆਂ ਦੇ ਕੂਪਨ ਕਟਾ ਕੇ ਲਾਈਨਾਂ ਵਿੱਚ ਲੱਗ ਲੱਗ ਕੇ ਆਪਣੀ ਉੱਨ ਪਟਾਈ ਗਏ। ਸੋ ਇਸ ਤੋਂ ਸਬਕ ਨਹੀਂ ਲਿਆ ਕਿ ਜੇ ਪਹਿਲਿਆਂ ਤੋਂ ਨਹੀਂ ਡਿੱਗਿਆ ਜਾਂ ਦੂਜੇ ਤੋਂ ਨਹੀਂ ਡਿੱਗਿਆ, ਤੀਜੇ ਤੋਂ ਨਹੀਂ ਡਿੱਗੇ, ਤਾਂ ਮੈਂ ਕਾਹਤੋਂ 30 ਰੁਪਈਏ ਆਪਦੇ ਬਰਬਾਦ ਕਰਦਾ। ਸਗੋਂ ਸਬਕ ਲੈਣ ਦੀ ਬਜਾਏ ਪੂਰੇ ਰੋਹਬ ਨਾਲ ਬੋਲਦਾ, ਮੈਂ ਸੁੱਟ ਕੇ ਵਿਖਾਉਂਦਾ ਹਾਂ, ਮੈਨੂੰ ਦਿਓ ਮੌਕਾ, ਮੈਂ ਤੁਹਾਨੂੰ ਸੁੱਟ ਕੇ ਵਿਖਾਉਂਦਾ ਹਾਂ। ਜਦੋਂ ਸਾਰੇ ਗਲਾਸ ਨਾ ਡਿੱਗਣੇ, ਤਾਂ ਭੀੜ ਦੇ ਪਿੱਛੇ ਜਿਹੇ ਹੋ ਕੇ ਚੁੱਪ ਕਰਕੇ ਖੜੋ ਜਾਂਦੇ ਸਨ। ਸੋ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ।